ਜੀ, ਤੇ ਆਪਾਂ ਤੋਂ ਕਵਰ ਨਹੀਂ ਸੀ ਹੋਈ, ਮੇਰੇ ਕੋਲ ਨਹੀਂ ਸੀ ਕਵਰ ਹੋਈ। ਕਬੱਡੀ ਪ੍ਰਮੋਟਰ ਰਾਣਾ ਬਲਾਚੌਰੀਏ ਦਾ ਜਿਹੜਾ ਆ ਉਹ ਉਹਦਾ ਕਤਲ ਕਰ ਦਿੱਤਾ ਗਿਆ, ਜਿਹੜਾ ਲਗਾਤਾਰਤਾ ਦੇ ਨਾਲ ਜਦੋਂ ਦੀਪ ਸਿੱਧੂ, ਸੰਦੀਪ ਨੰਗਲ ਅੰਮੀ ਵਾਲਾ, ਚਲੋ ਦੀਪ ਸਿੱਧੂ ਤਾਂ ਆਪਣੀ ਸੋਵਰੈਂਟੀ ਦੀ ਗੱਲ ਕਰਦਾ ਸੀ, ਸਿੱਧੂ ਮੂਸੇਵਾਲੇ ਨੇ ਸੋਵਰੈਂਟੀ ਦੀ ਗੱਲ ਕੀਤੀ ਆ, ਤੇ ਇਹ ਲਗਾਤਾਰਤਾ ਦੇ ਨਾਲ ਜਿਹੜੇ ਕਬੱਡੀ ਤੇ ਕਬੱਡੀ ਦੇ ਪ੍ਰਮੋਟਰ ਨੇ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ, ਜਿੱਦਾਂ ਫਰੌਤੀਆਂ ਵੀ ਮੰਗੀਆਂ ਜਾਂਦੀਆਂ ਨੇ। ਤੇ ਉਹ ਆਪਾਂ ਕੈਨੇਡਾ ਦੇ ਵਿੱਚ ਕੱਲ੍ਹ ਵੀ ਮੈਂ ਤਾਂ ਵੀਰ ਕੁਲਜੀਤ ਸਿੰਘ ਉਹਨਾਂ ਨੇ ਖਬਰਾਂ ਸਾਂਝੀਆਂ ਕੀਤੀਆਂ ਸੀ, ਤੁਹਾਡੇ ਨਾਲ ਵੀ ਮੈਂ ਕੀਤੀਆਂ ਆਪਾਂ ਕਈ ਖਬਰਾਂ ਜਿਹੜੀਆਂ ਫਰੌਤੀਆਂ ਦੀਆਂ। ਪਰ ਲਗਾਤਾਰਤਾ ਦੇ ਨਾਲ ਹੁਣ ਇਹਦੇ ਪਿੱਛੇ ਜਦੋਂ ਤੁਸੀਂ ਕੀ ਕਾਰਨ ਸਮਝਦੇ ਹੋ ਵੀ ਮਾਰਨ ਦਾ ਜਿਹੜਾ ਲਗਾਤਾਰਤਾ ਦੇ ਨਾਲ ਪੰਜਾਬ ਦੇ ਨੌਜਵਾਨ ਮਾਰੇ ਜਾ ਰਹੇ ਨੇ? ਇੱਕ ਪਾਸੇ 324 ਜਿਹੜੇ ਇਨਕਾਊਂਟਰ ਕਰਕੇ ਜਿਹੜਾ ਆ ਉਹ ਮਾਰ ਦਿੱਤੇ ਗਏ ਬੰਦੇ 3 ਸਾਲਾਂ ਦੇ ਵਿੱਚ ਲਗਾਤਾਰਤਾ ਦੇ ਨਾਲ। ਇੱਕ ਦਹਾਕਾ ਉਹ ਵੀ ਸੀ ਬਾਜਵਾ ਜੀ, ਜਦੋਂ ਪੁਲਿਸ ਘਰੋਂ ਚੱਕਦੀ ਸੀ ਤੇ ਸਾਡੇ ਲੋਕਾਂ ਦੇ ਵਿੱਚ ਇਹ ਸੀ ਵੀ ਇਹਨਾਂ ਨੂੰ ਅੱਤਵਾਦੀ ਕਹਿ ਕੇ ਮਾਰ ਦਿੱਤਾ ਗਿਆ, ਇੱਕ ਪੱਖ ਇਹ ਵੀ ਸੀ। ਪਰ ਅੱਜ ਅੱਤਵਾਦੀ ਕਹਿਣ ਦੀ ਲੋੜ ਨਹੀਂ ਪੈਂਦੀ, ਪਰ ਮੁੰਡੇ ਅੱਜ ਵੀ ਮਰ ਰਹੇ ਨੇ, ਮੁੰਡੇ ਅੱਜ ਵੀ ਮਰ ਰਹੇ ਨੇ। ਇਹ ਮੇਰਾ ਸਵਾਲ ਆ, ਇਹ ਮੇਰਾ ਕੁਐਸਚਨ ਹੈ ਜਿਹੜੇ ਬੰਦੇ ਵੀਰ ਭਾਈ ਸਾਡਾ ਰੋਜ਼ ਪ੍ਰੋਗਰਾਮ ਦੇਖਦੇ ਆ ਜਾਂ ਜਿਹੜੇ ਨਵੇਂ ਦੇਖਣ ਲੱਗੇ ਆ, ਵੀ ਇਹ ਤਾਂ ਸਿਲਸਿਲਾ ਰੁਕਿਆ ਹੀ ਨਹੀਂ ਹੈ ਨਾ, ਇਹ ਸਿਲਸਿਲਾ ਰੁਕਿਆ ਨਹੀਂ ਹੈ। ਮਤਲਬ ਜਾਂ ਬਦਲਾਓ ਇਹਦੇ ਵਿੱਚ ਕੁਛ ਨਾ ਕੁਛ ਉੱਦਾਂ ਦਾ ਆਇਆ ਬਈ ਤੁਹਾਨੂੰ ਮਹਿਸੂਸ ਨਾ ਹੋਵੇ ਇਹ ਮੁੰਡਾ ਇਸ ਕਰਕੇ ਮਾਰਿਆ ਗਿਆ। ਉਦੋਂ ਇੱਦਾਂ ਸੀ ਵੀ ਉਦੋਂ ਉਸ ਦਹਾਕੇ ਦੇ ਵਿੱਚ ਕੰਮ ਪੂਰਾ ਚੱਲਦਾ ਸੀ, ਇੱਧਰੋਂ ਵੀ ਚੱਲਦਾ ਸੀ ਤੇ ਉੱਧਰੋਂ ਵੀ ਚੱਲਦਾ ਸੀ, ਇਹ ਮਤਲਬ ਇਹ ਸਰਕਾਰ ਕਹਿੰਦੀ ਆ। ਤੇ ਜਦੋਂ ਘਰਾਂ ਦੇ ਵਿੱਚੋਂ ਮਤਲਬ ਨੌਜਵਾਨ ਜਿਹੜਾ ਪੱਠੇ ਵੱਢਣ ਗਿਆ ਜਾਂ ਵਿਚਾਰਾ ਰੋਟੀ ਪਾਣੀ ਬਣਾਉਣ ਗਿਆ, 4 ਸਾਲ ਦਾ ਜਾਂ 7 ਸਾਲ ਦਾ ਜਾਂ 15 ਸਾਲ ਦਾ ਜਾਂ 9 ਸਾਲ ਦਾ ਨੌਜਵਾਨ ਜਾਂ ਬੱਚੀ, ਉਹ ਘਰੇ ਨਹੀਂ ਪਹੁੰਚੀ, ਉਹ ਘਰੇ ਨਹੀਂ ਪਹੁੰਚੀ। ਤੇ ਅੱਜ ਵੀ ਤੁਸੀਂ ਇਸ ਨੂੰ ਕਿੱਦਾਂ ਦੇਖਦੇ ਹੋ?
ਭਾਈ ਇਹਦੇ ਵਿੱਚ ਜੋ 47 ਤੋਂ ਲੈ ਕੇ ਮੈਂ ਚੱਲਾਂਗਾ ਵੀ 47 ਤੋਂ ਲੈ ਕੇ, ਵੈਸੇ ਤੇ ਗੱਲ ਪਿੱਛੋਂ ਵੀ ਬੜੀ ਦੇਰ ਤੋਂ ਆਉਂਦੀ ਆ, ਪਰ 47 ਤੋਂ ਮੋਟਾ ਮੋਟਾ ਆਪਾਂ ਲੈ ਕੇ ਚੱਲਦੇ ਹਾਂ ਵੀ 47 ਤੋਂ ਹੁਣ ਤੱਕ ਜਿਹੜਾ ਜੋ ਵੀ ਨਸਲਕੁਸ਼ੀ ਇਹਨਾਂ ਨੇ ਸ਼ੁਰੂ ਕੀਤੀ ਸੀ ਉਦੋਂ, ਉਹ ਅਜੇ ਵੀ ਜਾਰੀ ਆ। ਹੁਣ ਗੱਲ ਕੀ ਵੀ ਜਦੋਂ 94 95 ਤੱਕ ਇਹਨਾਂ ਨੇ ਘਰੋਂ ਚੁੱਕ ਚੁੱਕ ਨਿਆਣੇ ਮਾਰੇ ਨਾ, ਉਹ ਤੋਂ ਬਾਅਦ 'ਚ ਇਹਨਾਂ ਨੇ ਥੋੜਾ ਪਾਲਿਸੀ ਆਪਣੀ ਚੇਂਜ ਕੀਤੀ ਵੀ ਜਿਹੜਾ ਜਾਗਰੂਕ ਵਰਗ ਸੀਗਾ ਤਕਰੀਬਨ ਉਹਨਾਂ ਨੇ ਖਤਮ ਕਰਤਾ ਸੀ। ਉਸ ਤੋਂ ਬਾਅਦ 'ਚ ਇਹਨਾਂ ਨੇ ਹੌਲੀ ਹੌਲੀ ਕਰਕੇ ਤੇ ਫਿਰ ਜੋ ਲੱਚਰਤਾ ਇਹਨਾਂ ਨੇ ਲਿਆਂਦੀ ਸਾਡੇ ਪਿੰਡਾਂ ਦੇ ਵਿੱਚ, ਉਸ ਤੋਂ ਬਾਅਦ 'ਚ ਇਹਨਾਂ ਨੇ ਲੱਚਰਤਾ ਦੇ ਨਾਲ ਨਾਲ ਫਿਰ ਪਹਿਲਾਂ ਸ਼ਰਾਬ ਸੀ, ਉਸ ਤੋਂ ਬਾਅਦ 'ਚ ਹੌਲੀ ਹੌਲੀ ਫਿਰ ਅਲੱਗ ਤਰ੍ਹਾਂ ਦੇ ਨਸ਼ੇ ਆ ਗਏ। ਨਸ਼ਿਆਂ ਦੁਆਰਾ ਜੋ ਨਸਲਕੁਸ਼ੀ ਹੋ ਰਹੀ ਸੀ ਉਹਦਾ ਮੈਂ ਪਹਿਲਾਂ ਵੀ ਕਈ ਵਾਰ ਦੱਸਿਆ ਵਾ, ਇੱਕ ਮੈਂ ਤੁਹਾਨੂੰ ਦੱਸਦਾ ਵੀ ਕਿੱਦਾਂ ਇਹ ਕਰਦੇ ਆ।
ਹੈ ਨਾ, ਇੱਕ ਵੀਰ ਭਰਾ ਨਾਲ ਕਾਫੀ ਡਿਸਕਸ ਹੋਈ, ਉਹ ਹੁਣ ਦੁਨੀਆ ਤੇ ਹੈ ਨਹੀਂ ਆ ਇਹ ਚੀਜ਼ ਦੇ ਵਿੱਚ, ਮਤਲਬ ਵੀ ਉਹਦਾ ਵੀ ਡੈਥ ਜਿਹੜੀ ਆ ਉਹ ਇਦਾਂ ਹੀ ਹੋਈ ਸੀ ਓਵਰਡੋਜ਼ ਨਾਲ ਹੀ। ਉਹਨਾਂ ਕਾਫੀ ਉਦੋਂ discussion ਹੋਈ ਤੇ ਉਦੋਂ ਇਹ ਸਿੱਟਾ ਨਿਕਲਿਆ ਸੀ ਵੀ ਕਈ ਵਾਰ ਤੇ ਕਹਿੰਦੇ ਵੀ ਜੋ ਅਸਲ 'ਚ ਨਸ਼ਾ ਜਿਹੜਾ ਵਾ ਪਿਓਰ ਨਹੀਂ ਹੁੰਦਾ, ਉਹ 'ਚ ਕੋਈ ਮਿਲਾਵਟ ਹੁੰਦੀ ਆ, ਕੋਈ ਪਰਸੈਂਟੇਜ ਵਾਈਜ਼ ਹੁੰਦਾ ਉਹਦੇ ਵਿੱਚ, ਤੇ ਉਹਦੇ ਵਿੱਚ ਇੱਕ ਪਾਰਟਿਕੂਲਰ ਪਰਸੈਂਟੇਜ ਆਉਂਦੀ ਆ। ਮੰਨ ਲਓ ਕਿ ਕਿਸੇ ਨੂੰ 10 mm ਜਾਂ 10 ਗ੍ਰਾਮ ਜਿਹੜਾ ਵਾ ਉਹ ਚੱਲਦਾ ਵਾ ਰੋਜ਼ ਦਾ, ਉਹਦੇ ਵਿੱਚ ਪਰਸੈਂਟੇਜ 10 ਗ੍ਰਾਮ ਦੇ ਵਿੱਚ ਮੰਨ ਲਓ ਕਿ 3 ਗ੍ਰਾਮ ਜਿਹੜਾ ਵਾ ਉਹ ਰੀਅਲ ਚੀਜ਼ ਆ, ਬਾਕੀ 7 ਗ੍ਰਾਮ ਕੁਝ ਹੋਰ ਆ। ਹੁਣ ਜੇ ਉਹਦੇ ਵਿੱਚ ਇੱਕਦਮ ਵਧਾ ਕੇ ਤੇ ਉਹਨੂੰ 7 ਗ੍ਰਾਮ ਦੂਜੀ ਕਰ ਦੋ, ਪਿਓਰ ਚੀਜ਼ ਕਰ ਦੋ, ਤੇ 3 ਗ੍ਰਾਮ ਦੂਜੀ ਡੁਪਲੀਕੇਟ ਕਰ ਦੋ, ਤੇ ਉਹਦੀ ਤੇ ਆਪਣੇ ਆਪ ਓਵਰਡੋਜ਼ ਨਾਲ ਹੋਈ ਨਹੀਂ ਆ, ਉਹਨੇ ਤੇ ਓਵਰਡੋਜ਼ ਲਾਈ ਨਹੀਂ ਆ। ਨਸਲ ਕੁਸ਼ੀ ਪਹਿਲਾਂ ਤੇ ਉਹਨਾਂ ਨੂੰ ਉੱਤੇ ਨਸ਼ੇ ਤੇ ਲਾਓ, ਉਸ ਤੋਂ ਬਾਅਦ 'ਚ ਉਹਨਾਂ ਦੀ ਓਵਰਡੋਜ਼ ਕਰਾਓ, ਇਹ ਕੰਮ ਚੱਲ ਰਿਹਾ ਉੱਥੇ। ਹੁਣ ਜਿਹੜਾ ਉੱਥੇ ਆਣ ਕੇ ਤੁਹਾਨੂੰ ਸਹੀ ਰਾਹ ਤੇ ਤੋਰਦਾ ਵਾ, ਜਿਹੜਾ ਤੁਹਾਨੂੰ ਕਹਿੰਦਾ ਵੀ ਤੁਸੀਂ ਨਸ਼ੇ ਨਾ ਕਰੋ, ਤੁਸੀਂ ਆਓ ਤੁਹਾਨੂੰ ਗੇਮ ਵੱਲ ਲਾਉਂਦੇ ਆ, ਆਓ ਤੁਹਾਨੂੰ ਜੋ ਨਾਮ ਸਿਮਰਨ ਕਰਾਉਂਦੇ ਆ, ਨਾਮ ਸਿਮਰਨ ਦੇ ਨਾਲ ਤੁਹਾਡੀ ਲਿਵ ਜਿਹੜੀ ਆ ਉਹ ਰੱਬ ਵੱਲ ਲੱਗੇਗੀ, ਤੇ ਦੂਜੇ ਬੰਨੇ ਤੁਸੀਂ ਕੱਟੇ ਜਾਓਗੇ, ਉਹਨੂੰ ਤੇ ਉਹ ਡਿਬਰੂਗੜ੍ਹ ਭੇਜ ਦਿੰਦੇ ਆ। ਤੇ ਜਿਹੜਾ ਵੀਰ ਵਿਚਾਰਾ ਇਦਾਂ ਉੱਠ ਕੇ ਤੇ ਆ ਪ੍ਰਮੋਸ਼ਨ ਕਰਾਉਂਦਾ ਵਾ ਕਬੱਡੀ ਦੀ, ਇਹਨਾਂ ਨੇ ਸਿਰਫ ਆਹ ਕਬੱਡੀ ਦਾ ਜੇ ਚਲੋ ਇਸ ਵਾਰ ਕਰ ਰਹੇ ਸੀ, ਅਗਲੀ ਵਾਰ ਇਹਨਾਂ ਦਾ ਨਿਸ਼ਾਨਾ ਸੀਗਾ ਵੀ ਅਸੀਂ ਜਿਹੜੇ ਆ ਮੈਰਾਥਨ ਵਗੈਰਾ ਜਾਂ ਹੋਰ ਵੀ ਜਿਹੜੀਆਂ ਗੇਮਸ ਹੁੰਦੀਆਂ ਨੇ, ਵੱਡਿਆਂ ਦੀਆਂ ਗੇਮਾਂ, ਛੋਟਿਆਂ ਦੀਆਂ ਗੇਮਾਂ, ਸਾਰੀਆਂ ਵਿੱਚ ਲੈ ਕੇ ਆਈਏ। ਤੇ ਉਹ ਅੱਜ ਮਤਲਬ ਵੀ ਆ ਅਜੇ ਤੇ ਉਹਨਾਂ ਨੇ ਸਾਲ ਬਾਅਦ 'ਚ ਕਰਨਾ ਸੀ ਕੰਮ, ਤੇ ਇਹਨਾਂ ਨੇ ਅੱਜ ਹੀ ਉਹਨੂੰ ਖਤਮ ਕਰਕੇ ਤੇ ਉਸ ਸਾਲ ਦਾ ਜੋ ਅੱਗੇ ਜੋ ਜਵਾਨੀ ਜਿਹੜੀ ਆ ਉਸ ਬੰਦੇ ਨੂੰ ਲੱਗਣੀ ਸੀ, ਜਿੱਦਾਂ ਦੇ ਆਹ ਮੇਲੇ ਕਰਾ ਰਹੇ ਆ, ਇਹਦੇ ਵਿੱਚ ਇਨਾਮ ਵੱਡੇ ਵੱਡੇ ਰੱਖ ਕੇ ਤੇ ਇਹ ਲੋਕਾਂ ਨੂੰ ਅਟਰੈਕਟ ਕਰਦੇ ਆ ਵੀ ਯਾਰ ਉਹ ਵਾਲੇ ਮੇਲੇ ਤੇ ਆਣਾ। ਜਿਵੇਂ ਸਾਡੇ ਉਧਰ ਕਮਲਜੀਤ ਖੇਡਾਂ ਹੁੰਦੀਆਂ ਸੀ ਹਨਾ, ਤੇ ਅਸੀਂ ਉਹ 'ਚ ਜਾਂਦੇ ਹੁੰਦੇ ਸੀ, ਤੇ ਉਹ ਉਦਾਂ ਫਿਰ ਸਾਨੂੰ ਇਹ ਹੁੰਦਾ ਸੀ ਵੀ ਉੱਥੇ ਜਾ ਕੇ ਤੇ ਆਪਾਂ ਉੱਥੋਂ ਦਾ ਟਰੈਕ ਸੂਟ ਲੈਣਾ ਵਾ ਤੇ ਗੇਮਾਂ ਦੇ ਵਿੱਚ ਹਿੱਸਾ ਲੈਣਾ ਵਾ, ਤੇ ਕੋਈ ਨਾ ਕੋਈ ਇਨਾਮ ਤੇ ਆਊਗਾ ਹੀ ਨਾ। ਤੇ ਉਸ ਹਿਸਾਬ ਨਾਲ ਮੁੰਡਿਆਂ ਨੂੰ ਉੱਥੇ ਲਾਗੇ ਚਾਗੇ ਜਿਹੜੀ ਜਵਾਨੀ ਹੁੰਦੀ ਆ ਉਹਨਾਂ ਨੂੰ ਇਹ ਹੁੰਦਾ ਵਾ ਵੀ ਅਸੀਂ ਜਾ ਕੇ ਉੱਥੇ ਤੇ ਹਿੱਸਾ ਲੈਣਾ ਵਾ ਗੇਮਾਂ ਦੇ ਵਿੱਚ, ਉਹ ਆਪਣੇ ਆਪ ਹੀ ਫਿਰ ਨਸ਼ਿਆਂ ਤੋਂ ਤੇ ਉਹਨਾਂ ਦੂਰ ਰਹਿਣਾ ਵਾ ਤੇ ਆਪਣੇ ਸਰੀਰ ਵੱਲ ਧਿਆਨ ਦੇਣਾ। ਜੇ ਤੁਸੀਂ ਉਹ ਬੰਦੇ ਨੂੰ ਮਾਰਤਾ ਇਦਾਂ, ਇਹ ਹੁਣ ਪ੍ਰਮੋਟਰ ਸਾਰੇ ਜਿਹੜੇ ਆ ਇਹਨਾਂ ਦੇ ਉਹਦੇ ਨਾਲ ਦੇ ਜਿਹੜੇ ਵੀਰ ਦੀ ਡੈਥ ਹੋਈ ਆ ਉਹਦੇ ਨਾਲ ਦੇ ਵੀ ਸਾਰੇ ਬੜੇ ਡਾਊਨ ਹੋਏ ਪਏ ਆ। ਤੇ ਉਹ ਜੇ ਹੁਣ
ਨਹੀਂ, ਉਹ ਇੱਕ ਤਾਂ ਹੁੰਦਾ, ਇੱਕ ਤਾਂ ਡਰਾਉਣ ਦਾ ਸਿਸਟਮ ਹੁੰਦਾ ਨਾ ਵੀ ਡਰਾ ਦਈਏ, ਜਿਹੜੀ ਮਤਲਬ ਲੋਕ ਘਰਾਂ 'ਚ ਬਹਿ ਜਾਣਗੇ। ਹਰਦੀਪ ਸਿੰਘ ਨਿੱਝਰ ਉਹਨਾਂ ਦੀ ਅਸੈਸੀਨੇਸ਼ਨ ਕੀਤੀ ਗਈ ਵੀ ਸ਼ਾਇਦ ਰੈਫਰੈਂਡਮ ਵਾਲੀ ਧਿਰ ਜਿਹੜੀ ਆ ਖਾਲਿਸਤਾਨ ਵਾਲੀ ਇਹ ਛੱਡ ਕੇ ਘਰਾਂ ਨੂੰ ਭੱਜ ਜਾਣਗੇ, ਇਹ ਨਿਕਲਣਗੇ ਨਹੀਂ, ਪਰ ਉਹਨਾਂ ਦਾ ਡਰ ਨਹੀਂ ਚੱਕਿਆ ਗਿਆ। ਮਤਲਬ ਡਰ ਤਾਂ ਮਤਲਬ ਹੈ ਹੀ ਨਹੀਂ ਹੈ ਨਾ, ਜੇ ਹਿਸਾਬ ਦੇ ਨਾਲ ਆਪਾਂ ਗੱਲਬਾਤ ਕਰਦੇ ਵੀ ਡਰ ਹੋਊਗਾ।
ਇਹ ਤਾਂ ਉਹ ਆ ਵੀ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਹੇ, ਜਿਉਂ ਜਿਉਂ ਮੰਨੂ ਵੱਢਦਾ ਸੀ ਦੂਣ ਸਵਾਏ ਹੋਏ। ਇਹ ਤਾਂ ਦੂਣ ਸਵਾਏ ਹੋਣ ਦਾ ਕਨਸੈਪਟ ਜਿਹੜਾ ਆ, ਉਹ ਇਹ ਸਮਝੇ ਨਹੀਂ ਹੈ। ਪਰ ਦੂਜੀ ਗੱਲ ਇਹ ਆ ਵੀ ਜਿਹੜੀ ਜਦੋਂ ਅਸੀਂ ਮੈਂ ਪਿਛਲੇ ਦਹਾਕੇ ਦੀ ਗੱਲ ਕਰਦਾ ਆ ਵੀ ਮੈਂ ਅਕਸਰ ਕਹਿੰਦਾ ਹੁੰਦਾ ਵੀ ਮਾਵਾਂ ਅੱਜ ਵੀ ਆਪਣੇ ਪੁੱਤਾਂ ਦੀਆਂ ਫੋਟੋਆਂ ਦੇਖ ਕੇ ਉਹ ਮਨ ਭਰ ਆਉਂਦੀਆਂ ਨੇ, ਦੇਖਦੀਆਂ ਨੇ ਵੀ ਸਾਡਾ ਪੁੱਤ ਚੱਕ ਲਿਆ ਗਿਆ ਸੀ, ਉਹਦਾ ਫੇਕ ਇਨਕਾਊਂਟਰ ਕਰ ਦਿੱਤਾ ਗਿਆ। ਤੇ ਅੱਜ ਵੀ ਤਾਂ ਇਨਕਾਊਂਟਰ ਤਾਂ ਅੱਜ ਵੀ 324 ਜਿਹੜੇ ਆ ਹੋਏ ਨੇ ਲਗਾਤਾਰਤਾ ਦੇ ਨਾਲ 300 ਜਿਹੜੇ ਆ, ਫਿਰ ਉਹ ਕਿਹੜੇ ਖਾਤੇ 'ਚ ਪਾਉਣੇ ਨੇ, ਉਹ ਕਿਹੜੇ ਖਾਤੇ 'ਚ ਪੈਣਗੇ? ਆਪਾਂ ਵੀਡੀਓ ਸੁਣਦੇ ਆ ਜੀ ਮਾਤਾ ਦੀ, ਬੜੀ ਜਿਹੜੀ ਆ ਭਾਵੁਕ ਵੀਡੀਓ ਆ ਮੇਰੇ ਮੁਤਾਬਕ।
ਹਾਂਜੀ।
ਪਰ ਜਿਹਦਾ ਪੁੱਤ ਘਰੋਂ ਗਿਆ ਹੋਵੇ, ਜਿਹਦੀ ਕੁੱਖ ਜਿਹੜੀ ਆ ਕਹਿੰਦੇ ਉੱਜੜ ਗਈ ਹੋਵੇ, ਇੱਕ ਨਹੀਂ ਉੱਜੜੀ ਤੇ ਬਹੁਤ ਉੱਜੜੀਆਂ ਨੇ ਜਿਨ੍ਹਾਂ ਨੇ ਉਜਾੜੀਆਂ ਨੇ, ਤੇ ਇਹ ਉਹਦੀ ਗੱਲਬਾਤ ਜ਼ਰੂਰ ਹੋਣੀ ਚਾਹੀਦੀ ਆ। ਮਤਲਬ ਇਹ ਤਾਂ ਮੈਂ ਲੈ ਕੇ ਆਇਆ ਵੀ ਨਾਲ ਲੱਗਦਾ ਜਿਹੜਾ ਜਦੋਂ ਆਪਾਂ ਗੱਲਬਾਤ ਕਰਦੇ ਹੁੰਦੇ ਕਈ ਵੇਲੇ ਕੜੀ ਜੁੜਦੀ ਆ, ਕੜੀ ਜੁੜਦੀ ਆ ਤੇ ਉਹ ਜੋੜ ਦੇਣੀ ਚਾਹੀਦੀ ਆ ਵੀ ਸਾਡੇ ਲੋਕਾਂ ਨੂੰ ਇਸ ਗੱਲ ਦੀ ਸਮਝ ਆਵੇ ਵੀ ਅੱਜ ਵੀ ਜਿਹੜੀ ਨੌਜਵਾਨੀ ਜਿਹੜੀ ਆ ਉਸ ਦੇ ਫੇਕ ਇਨਕਾਊਂਟਰ ਕੀਤੇ ਜਾ ਰਹੇ ਆ। ਇਹ ਮੈਂ ਨਹੀਂ ਕਹਿ ਰਿਹਾ, ਇਹ 324 ਜਿਹੜੇ ਨੇ ਫੇਕ ਇਨਕਾਊਂਟਰ 3 ਸਾਲਾਂ ਦੇ ਵਿੱਚ ਹੋਇਆ, ਕਿਸੇ ਦੇ ਮੱਥੇ 'ਚ ਮਾਰ ਦਿੱਤੀ, ਕਿਸੇ ਦੇ ਲੱਕ 'ਚ ਮਾਰ ਦਿੱਤੀ, ਕਿਸੇ ਦੇ ਦਿਲ 'ਚ ਮਾਰ ਦਿੱਤੀ। ਮਤਲਬ ਲਗਾਤਾਰ ਇਹ ਕੁਛ ਤਾਂ ਪਹਿਲਾਂ ਵੀ ਚੱਲਦਾ ਸੀ, ਇਹ ਕੁਛ ਤਾਂ ਪਹਿਲਾਂ ਵੀ ਚੱਲਦਾ ਸੀ। ਲਾਓ ਜੀ ਵੀਡੀਓ ਲਾਓ, ਆਪਾਂ ਸੁਣੀਏ ਮਾਤਾ ਦੀ ਕੀ ਕਹਿੰਦੇ ਆ।
ਫੋਟੋਆਂ ਲੱਗੀਆਂ ਨੇ ਤੇ ਤੂੰ ਇਹ ਫੋਟੋ ਦੇ ਲਾਗੇ ਆਣ ਕੇ ਕਿਵੇਂ ਤੂੰ ਖਲੋ ਗਈ? ਤੂੰ ਕਿਵੇਂ ਇੰਨੀਆਂ ਫੋਟੋਆਂ ਚੋਂ, ਇੱਥੇ ਤੇ ਬਹੁਤ ਫੋਟੋਆਂ ਨੇਗੀਆਂ ਹੈ, ਕਿੰਨੀਆਂ ਸਾਰੀਆਂ ਫੋਟੋਆਂ ਲੱਗੀਆਂ ਨੇ, ਤੇ ਤੂੰ ਇੰਨੀਆਂ ਫੋਟੋਆਂ ਦੇ ਵਿੱਚੋਂ ਮੈਂ ਵੇਖਿਆ, ਮੈਂ ਇੱਥੇ ਤੁਰੀ ਫਿਰਦੀ ਸੀ। ਮੈਂ ਕਿਹਾ ਬੀਬੀ ਕੀ ਲੱਭਦੀ ਫਿਰਦੀ ਆ, ਤੇ ਤੂੰ ਕਿਵੇਂ ਜਗਦੇਵ ਨੂੰ ਇੰਨੀਆਂ ਫੋਟੋਆਂ ਚੋਂ ਲੱਭ ਲਿਆ?
ਅੱਛਾ। ਅੱਛਾ, ਮੈਂ ਨਹੀਂ ਲੱਭਦੀ, ਮੈਂ ਨਹੀਂ ਲੱਭਦੀ।
ਇਹ ਆਂਦਰਾਂ ਦੀ ਖਿੱਚ ਹੈ।
ਪਿਛਲੀ ਵਾਰੀ ਅੱਗੇ ਨਹੀਂ ਸੀ ਨਾ ਆਉਂਦੀ ਤੇ ਐਤਕਾਂ ਆਈ ਉਹਦੀ ਫੋਟੋ।
ਨਹੀਂ ਬੀਬੀ, ਹਰ ਵਾਰੀ ਆਉਂਦੀ ਆ,
ਅੱਛਾ, ਫਿਰ ਮੈਨੂੰ ਨਹੀਂ ਪਤਾ ਲੱਗਦਾ।
ਐਰਕਾ ਵਾਰੀ ਤੂੰ ਫਿਰ ਲੱਭ ਲਿਆ ਜਗਦੇਵ ਨੂੰ।
ਪੁੱਤ ਮੇਰੀ। ਅੱਛਾ, ਇੱਕ ਵਾਰੀ ਇੰਨੀ ਕੁ ਦਵਾਈ ਮੈਨੂੰ ਫੇਰ ਮੰਗਾਤੀ।
ਠੀਕ, ਇੱਥੇ ਇੰਨੀਆਂ ਫੋਟੋਆਂ ਲੱਗੀਆਂ ਨੇ ਤੇ ਤੂੰ ਇਹ ਫੋਟੋ ਦੇ ਲਾਗੇ ਆਣ ਕੇ ਕਿਵੇਂ ਤੂੰ ਖਲੋ ਗਈ? ਤੂੰ ਕਿਵੇਂ ਇੰਨੀਆਂ ਫੋਟੋਆਂ ਚੋਂ, ਇੱਥੇ ਤੇ ਬਹੁਤ ਫੋਟੋਆਂ ਨੇਗੀਆਂ ਹੈ, ਕਿੰਨੀਆਂ ਸਾਰੀਆਂ ਫੋਟੋਆਂ ਲੱਗੀਆਂ ਨੇ, ਤੇ ਤੂੰ ਇੰਨੀਆਂ ਫੋਟੋਆਂ ਦੇ ਵਿੱਚੋਂ ਮੈਂ ਵੇਖਿਆ, ਮੈਂ ਇੱਥੇ ਤੁਰੀ ਫਿਰਦੀ ਸੀ, ਮੈਂ ਕਿਹਾ ਬੀਬੀ ਕੀ ਲੱਭਦੀ ਫਿਰਦੀ ਆ, ਤੇ ਤੂੰ ਕਿਵੇਂ ਜਗਦੇਵ ਨੂੰ ਇੰਨੀਆਂ ਫੋਟੋਆਂ ਚੋਂ ਲੱਭ ਲਿਆ?
ਅੱਛਾ। ਅੱਛਾ, ਮੈਂ ਨਹੀਂ ਲੱਭਦੀ, ਮੈਂ ਨਹੀਂ ਲੱਭਦੀ।
ਇਹ ਆਂਦਰਾਂ ਦੀ ਖਿੱਚ ਹੈ।
ਪਿਛਲੀ ਵਾਰੀ ਅੱਗੇ ਨਹੀਂ ਸੀ ਨਾ ਆਉਂਦੀ ਤੇ ਐਤਕਾਂ ਆਈ ਉਹਦੀ ਫੋਟੋ।
ਨਹੀਂ ਬੀਬੀ, ਹਰ ਵਾਰੀ ਆਉਂਦੀ ਆ,
ਅੱਛਾ, ਫਿਰ ਮੈਨੂੰ ਨਹੀਂ ਪਤਾ ਲੱਗਦਾ।
ਐਰਕਾ ਵਾਰੀ ਤੂੰ ਫਿਰ ਲੱਭ ਲਿਆ ਜਗਦੇਵ ਨੂੰ।
ਪੁੱਤ ਮੇਰੀ।
ਬਿਲਕੁਲ ਜੀ, ਜਗਦੇਵ ਸਿੰਘ ਨਾਂ ਸੀ ਨੌਜਵਾਨ ਦਾ, ਜਿਹੜਾ ਨੌਜਵਾਨ ਸ਼ਹੀਦ ਕਰ ਦਿੱਤਾ ਗਿਆ, ਜਿਹੜਾ ਮਾਰ ਦਿੱਤਾ ਗਿਆ। ਮਾਤਾ ਦਾ ਪੁੱਤਰ ਸੀ ਤੇ ਮਾਤਾ ਜਿਹੜੀ ਆ ਫੋਟੋ ਦੇਖ ਕੇ, ਇਹ ਥੋੜੀ ਵੀਡੀਓ ਆ, ਉਹ ਮਾਤਾ ਸਾਫ਼ ਵੀ ਕਰਦੀ ਆ ਉਸ ਨੂੰ, ਮਤਲਬ ਆਪਣੇ ਪੁੱਤ ਦੇ ਮੂੰਹ ਦੇ ਉੱਤੇ ਹੱਥ ਵੀ ਫੇਰਦੀ ਆ।
ਤੇ ਮੈਂ ਜਦੋਂ ਵੀਡੀਓ ਬਾਜ ਭਾਜੀ ਇਹ ਦੇਖ ਰਿਹਾ ਸੀ ਵੀ ਮਾਵਾਂ ਨੇ ਜਿਹੜੇ ਉਸ ਵੇਲੇ ਪੁੱਤ ਜਿਹੜੇ ਆ ਚੱਕ ਲਏ ਗਏ, ਤੇ ਮਾਵਾਂ ਅੱਜ ਵੀ ਉਹਨਾਂ ਪੁੱਤਾਂ ਨੂੰ ਲੱਭਦੀਆਂ ਫਿਰਦੀਆਂ, ਕਰਕੇ ਆਂਦਰਾਂ ਨੇ ਢਿੱਡੋਂ ਜਨਮ ਦਿੱਤਾ ਆ। ਕੋਈ ਵੀ ਮਾਂ ਨਹੀਂ ਚਾਹੁੰਦੀ ਵੀ ਮੇਰਾ ਪੁੱਤ ਜਿਹੜਾ ਉਹ ਨਿਹੱਥਾ ਮਾਰਿਆ ਜਾਵੇ, ਉਹ ਨਿਹੱਥਾ ਮਾਰਿਆ ਜਾਵੇ। ਚਲੋ, ਪਰ ਇਹ ਕੁਛ ਜਦੋਂ ਤੁਹਾਡੇ ਕੋਲ ਆਪਣੇ ਕੋਲ ਰਾਜ ਭਾਗ ਦੀ ਤਾਕਤ ਹੁੰਦੀ ਆ, ਇਹ ਉਦੋਂ ਹੀ ਸਾਰਾ ਕੁਝ ਸਹੀ ਹੁੰਦਾ। ਉਦੋਂ ਤੁਹਾਡਾ ਜਿਹੜਾ ਸਹੀ ਜਿਹੜੀਆਂ ਨੇ ਇਤਿਹਾਸ ਨੂੰ ਦੱਸਿਆ ਜਾ ਸਕਦਾ ਹੁੰਦਾ। ਬਹੁਤ ਨੌਜਵਾਨ ਨੇ, ਮਤਲਬ ਇੱਕ ਨਹੀਂ, ਇਹ ਤਾਂ ਜਦੋਂ ਵੀ ਕਿਤੇ ਸਮਾਗਮ ਹੁੰਦੇ ਨੇ, ਸ਼ਹੀਦੀ ਸਮਾਗਮ ਹੁੰਦੇ ਨੇ, ਉਹਨਾਂ ਦੇ ਵਿੱਚ ਉਹ ਫੋਟੋਆਂ ਲੱਗਦੀਆਂ ਨੇ ਜਿਨ੍ਹਾਂ ਨੂੰ ਮਤਲਬ ਫੇਕ ਇਨਕਾਊਂਟਰ ਕਹਿ ਕੇ ਮਾਰ ਦਿੱਤਾ ਗਿਆ ਭਾਰਤ ਸਰਕਾਰ ਵੱਲੋਂ ਵੀ ਅੱਤਵਾਦੀ ਆ, ਇਹ ਵੱਖਵਾਦੀ ਆ। ਠੱਪੇ ਜਿਹੜੇ ਆ ਉਹ ਮੈਂ ਪਹਿਲਾਂ ਵੀ ਕਹਿੰਦਾ, ਮੀਡੀਆ ਅੱਜ ਵੀ ਲਾ ਰਿਹਾ ਸੀ ਬਈ ਜਿਹੜੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹ ਪਾਕਿਸਤਾਨੀ ਨੇ, ਉਹ ISI ਦੇ ਬੰਦੇ ਨੇ। ਉਹ ਲਗਾਤਾਰਤਾ ਦੇ ਨਾਲ ਜਿਹੜੀ ਆ ਗੱਲਬਾਤ, ਮਤਲਬ ਅਜੇ ਵੀ ਕੁਝ ਨਹੀਂ। ਮੈਂ ਜਿੱਥੇ ਗੱਲ ਕਹਿੰਦਾ ਵੀ 324 ਫੇਕ ਇਨਕਾਊਂਟਰ ਜਿਹੜੇ ਆ ਉਹ ਡਾਕੂਮੈਂਟਸ ਰਜਿਸਟਰਡ ਨੇ ਵੀ ਲਗਾਤਾਰ 3 ਸਾਲ ਦੇ ਵਿੱਚ ਡੀਜੀਪੀ ਨੇ ਜਿਹੜੀ ਆ ਉਹ ਕੀਤੇ ਨੇ, ਉੱਥੇ ਦੀ ਸਰਕਾਰ ਨੇ ਕੀਤੇ ਨੇ। ਫਿਰ ਬਦਲਿਆ ਤਾਂ ਤੁਸੀਂ ਭਗਵੰਤ ਮਾਨ ਸੀ, ਬਦਲਿਆ ਤਾਂ ਤੁਸੀਂ ਬਾਦਲ ਸੀ, ਬਦਲਿਆ ਤਾਂ ਤੁਸੀਂ ਕੈਪਟਨ ਸੀ। ਫਿਰ ਤੁਹਾਡੀ ਨੌਜਵਾਨੀ ਜਾਂ ਪੰਜਾਬ ਜਿਹੜਾ ਆ ਅੱਜ ਵੀ ਉਸ ਜਿਹੜਾ ਤਦਾਦ ਦੇ ਉੱਤੇ ਖੜਾ ਆ ਵੀ ਤੁਹਾਡਾ ਅੱਜ ਨੌਜਵਾਨ ਤਾਂ ਅੱਜ ਵੀ ਸੇਫ ਨਹੀਂ ਹੈ। ਅੱਜ ਵੀ ਤੁਹਾਡੇ ਨੌਜਵਾਨ ਇਹਨਾਂ ਕੰਟਰੀਆਂ ਦੇ ਵਿੱਚ ਆ ਕੇ ਬੈਠੇ ਨੇ ਵੀ ਜਾਨਾਂ ਬਚਾਓ ਭਰਾਵਾ, ਉੱਥੇ ਪਤਾ ਨਹੀਂ ਕੀ ਹੋ ਜਾਣਾ ਹੈ। ਇਸੇ ਕਰਕੇ ਆਉਂਦੇ ਹੋ। ਫਿਰ ਜਦੋਂ ਖਾਲਿਸਤਾਨੀ ਇਹ ਗੱਲ ਕਹਿੰਦੇ ਨੇ ਵੀ ਤੁਸੀਂ ਆਪਣਾ ਘਰ ਲੈ ਲਓ, ਤੇ ਉਦੋਂ ਫਿਰ ਉਦੋਂ ਸਵਾਲ ਵੀ, ਚਲੋ ਹੁਣ ਤਾਂ ਸਵਾਲ ਵੈਸੇ ਹੀ ਖਤਮ ਹੋ ਗਏ ਲੋਕਾਂ ਦੇ, ਲੋਕ ਖੜੇ ਨੇ ਤੇ ਪਰ ਇਹ ਗੱਲਾਂ ਚੱਲੀਆਂ ਨੇ, ਇਹ ਨੈਰੇਟਿਵ ਸਿਰਜਿਆ ਗਿਆ। ਪਰ ਇਹ ਤਾਂ ਮੈਂ ਵੀਡੀਓ ਲੈ ਕੇ ਆਇਆ ਵੀ ਅੱਜ ਵੀ ਮਾਵਾਂ ਜਿਹੜੀਆਂ ਨੇ, ਜਿਨ੍ਹਾਂ ਨੇ ਉਸ ਦਹਾਕਿਆਂ ਦੇ ਵਿੱਚ ਆਪਣੇ ਪੁੱਤਰ ਖੋਏ ਆ ਜਾਂ ਆਪਣੇ ਤੋਂ ਮਤਲਬ ਦੂਰ ਕਰ ਦਿੱਤੇ ਉਹਨਾਂ ਪੁਲਿਸ ਵਾਲਿਆਂ ਨੇ, ਮਤਲਬ ਆਪਣੇ ਸਤਾਰਿਆਂ ਦੇ ਲਈ, ਇੱਥੇ ਮੇਰਾ ਸਤਾਰਾ ਇੱਕ ਹੋਰ ਸਟਾਰ ਵਾਜੂਗਾ, ਤੇ ਉਹ ਚੱਕ ਕੇ ਮਾਰ ਦਿੱਤੇ ਗਏ। ਤੇ ਅੱਜ ਵੀ ਮਾਵਾਂ ਜਿਹੜੀਆਂ ਨੇ ਇਹਨਾਂ ਕੰਟਰੀਆਂ ਦੇ ਵਿੱਚ ਉਹਨਾਂ ਦੀਆਂ ਫੋਟੋਆਂ ਵੀ ਆਹ ਲੱਗੀ ਹੋਈ ਆ, ਆਹ ਜਗਦੇਵ ਦੀ ਫੋਟੋ ਲੱਗੀ ਹੋਈ ਆ, ਆਹ ਫਲਾਨੇ ਦੀ ਫੋਟੋ ਲੱਗੀ ਆ। ਮਤਲਬ ਅੱਜ ਵੀ ਉਹ ਮਾਵਾਂ ਜਿਹੜੀਆਂ ਮਾਵਾਂ ਇੱਕਰ ਆ ਗਈਆਂ ਨੇ, ਉੱਥੋਂ ਬਚਾਅ ਹੋ ਗਿਆ। ਨਹੀਂ ਤਾਂ ਇਹਨਾਂ ਨੇ ਥਾਣਿਆਂ ਦੇ, ਇਹ ਵੀ ਸੀ ਭਾਜੀ, ਈਵਨ ਥਾਣਿਆਂ ਦੇ ਉੱਤੇ ਜਾ ਕੇ ਰੋਜ਼ ਮਿੰਨਤਾਂ ਕਰਦੇ ਸੀ ਵੀ ਸਾਡੇ ਪੁੱਤ ਦਾ ਦੱਸ ਦਿਓ। ਇਹ ਗੱਲ ਜਸਵੰਤ ਸਿੰਘ ਖਾਲੜਾ ਵੀ ਕਹਿੰਦਾ ਆਪਣੀ ਸਪੀਚ ਦੇ ਵਿੱਚ ਵੀ ਸਾਨੂੰ ਇੰਨਾ ਤਾਂ ਦੱਸ ਦਿਓ ਵੀ ਉਹ ਹੈਗੇ ਵੀ ਆ ਕਿ ਨਹੀਂ, ਵੀ ਅਸੀਂ ਉਹਨਾਂ ਦੇ ਆਪਣੇ ਸਿੱਖੀ ਰਹੁ ਰੀਤ ਰਿਵਾਜਾਂ ਮੁਤਾਬਕ ਜਿਹੜਾ ਆ ਉਹਨਾਂ ਦਾ ਸੰਸਕਾਰ ਤਾਂ ਕਰ ਸਕੀਏ, ਉਹਨਾਂ ਦੀ ਅਰਦਾਸ ਤਾਂ ਕਰ ਦਈਏ, ਉਹਨਾਂ ਦਾ ਕੀਰਤਨ ਸੋਹਲਾ ਤਾਂ ਪੜ੍ਹ ਦਈਏ, ਇੰਨਾ ਤਾਂ ਜਰਵਾਣਿਓ ਸਾਨੂੰ ਦੱਸ ਦਿਓ। ਮਤਲਬ ਜਿਹੜੇ ਫੇਕ ਇਨਕਾਊਂਟਰ ਦੀ ਆਪਾਂ ਗੱਲ ਕਰਦੇ ਹਾਂ ਵੀ ਇਹ ਤਾਂ ਹਜੇ ਵੀ ਜਾਰੀ ਨੇ ਜੀ।